Hello, welcome you all in my channel Concept Guru A K ਤੇ ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। ਪਿਆਰੇ ਵਿਦਿਆਰਥੀਓ, ਚਾਰ ਅਕਤੂਬਰ ਤੋਂ ਨੌਂ ਅਕਤੂਬਰ ਤੱਕ ਬਾਰ੍ਹਵੀਂ ਜਮਾਤ ਦਾ ਸੀਈਪੀ ਟੈਸਟ ਸ਼ੁਰੂ ਹੋਣਾ ਹੈ। ਇਹ ਸੀਈਪੀ ਪਹਿਲਾਂ ਅੱਠਵੀਂ ਤੱਕ ਚੱਲਿਆ, ਉਸ ਤੋਂ ਬਾਅਦ ਹੁਣ ਨੌਵੀਂ ਤੋਂ ਬਾਰ੍ਹਵੀਂ ਤੱਕ ਚੱਲਣਾ। ਆਓ ਦੇਖੀਏ ਪੰਜਾਬ ਸਰਕਾਰ ਦੀ ਨਵੀਂ ਲੈਟਰ। ਰਾਜ ਵਿੱਦਿਅਕ ਖੋਜ ਅਤੇ ਸਿਖਲਾਈ ਪ੍ਰੀਸ਼ਦ ਨੇ ਜਿਹੜੀ ਨਵੀਂ ਡੇਟਾਂ ਦਿੱਤੀਆਂ ਨੇ, ਉਹ ਆਪਾਂ ਦੇਖਣੀ ਹੈ। ਸੋ ਬੇਟਾ, ਇਹਦੇ 'ਚ ਲਿਖਿਆ ਬਈ ਗਿਆਰ੍ਹਵੀਂ ਤੇ ਬਾਰ੍ਹਵੀਂ ਜਮਾਤਾਂ ਲਈ ਜਿਹੜਾ ਇਹ ਟੈਸਟ ਸੀਈਪੀ ਹੋਣਾ ਹੈ ਤੇ ਨੌਵੀਂ ਤੋਂ ਬਾਰ੍ਹਵੀਂ, ਪਰ ਆਪਾਂ ਇਹੋ ਡੇਟਾਂ ਵੇਖਣੀਆਂ ਗਿਆਰ੍ਹਵੀਂ ਬਾਰ੍ਹਵੀਂ ਵਾਲੀਆਂ। ਪ੍ਰੈਕਟਿਸ ਟੈਸਟ ਇੱਕ ਹੋਣਾ ਵਾ ਜੀ ਚਾਰ ਅਕਤੂਬਰ ਨੂੰ, ਅਸਾਈਨਮੈਂਟ ਇੱਕ ਛੇ ਅਕਤੂਬਰ ਨੂੰ, ਅਸਾਈਨਮੈਂਟ ਦੋ ਹੋਣੀ ਸਤਾਰਾਂ ਅਕਤੂਬਰ, ਅਸਾਈਨਮੈਂਟ ਤਿੰਨ ਇੱਕ ਨਵੰਬਰ, ਅਸਾਈਨਮੈਂਟ ਚਾਰ ਪੰਦਰਾਂ ਨਵੰਬਰ, ਅਸਾਈਨਮੈਂਟ ਪੰਜ ਇੱਕ ਦਸੰਬਰ। ਅਸਾਈਨਮੈਂਟ ਪ੍ਰੈਕਟਿਸ ਟੈਸਟ ਦੋ, ਇਹ ਪਹਿਲੇ ਹੋਣਾ ਇੱਕ ਤੇ ਫਿਰ ਹੋਣਾ ਦੋ। ਜਿਹੜਾ ਦੋ ਹੈ, ਉਹ ਦਸੰਬਰ ਦੋ ਹਜ਼ਾਰ ਪੱਚੀ ਦੇ ਤੀਜੇ ਹਫਤੇ ਵਿੱਚ ਇਹ ਟੈਸਟ ਹੋਣਾ। ਸੋ ਮੋਸਟ ਪ੍ਰੋਬੇਬਲੀ ਤੁਹਾਨੂੰ ਅਸਾਈਨਮੈਂਟਸ ਵੀ ਮਿਲਣਗੀਆਂ, ਜਿਹਦੇ ਵਿੱਚੋਂ ਜ਼ਿਆਦਾਤਰ ਪੇਪਰ ਆਏਗਾ। ਇਸੇ ਤਰ੍ਹਾਂ ਬੇਟਾ, ਜਿਹੜਾ ਨੌਵੀਂ ਤੇ ਦਸਵੀਂ ਜਮਾਤਾਂ ਲਈ ਹੈ, ਇਹਦੇ 'ਚ ਵੀ ਚਾਰ ਅਕਤੂਬਰ ਬੇਸਲਾਈਨ ਹੈ, ਚਾਰ ਅਕਤੂਬਰ ਨੂੰ ਅਸਾਈਨਮੈਂਟ ਇੱਕ ਹੈ, ਫਿਰ ਦੋ, ਤਿੰਨ, ਚਾਰ, ਪੰਜ ਦੀ ਸਤਾਰਾਂ ਅਕਤੂਬਰ, ਇੱਕ ਨਵੰਬਰ, ਪੰਦਰਾਂ ਨਵੰਬਰ, ਇੱਕ ਦਸੰਬਰ ਤੇ ਐਂਡ ਲਾਈਨ ਟੈਸਟ ਇਹਨਾਂ ਦਾ ਦਸੰਬਰ ਪੱਚੀ ਚ ਹੋਏਗਾ ਨੌਵੀਂ ਤੇ ਦਸਵੀਂ ਦਾ। ਗੱਲ ਕਰੀਏ ਨੌਵੀਂ, ਗਿਆਰ੍ਹਵੀਂ ਤੇ ਬਾਰ੍ਹਵੀਂ ਜਮਾਤ ਦਾ ਜਿਹੜਾ ਪ੍ਰੈਕਟਿਸ ਟੈਸਟ ਹੈ, ਜਿਹੜਾ ਪਹਿਲਾ ਟੈਸਟ ਹੋਣਾ, ਜਿਹੜਾ ਤੁਹਾਡਾ ਚਾਰ ਅਕਤੂਬਰ ਨੂੰ ਹੋਣਾ ਹੈ, ਉਹਦੇ 'ਚ ਦੋ ਅੰਕਾਂ ਤੇ ਤਿੰਨ ਐਮ ਸੀ ਕਿਊ, ਦੋ ਅੰਕ ਤੇ ਤਿੰਨ ਜਾਂ ਚਾਰ ਅੰਕਾਂ ਵਾਲੇ ਪ੍ਰਸ਼ਨਾਂ ਨੂੰ ਵੀ ਸ਼ਾਮਲ ਕਰ ਲਿਆ ਜਾਵੇਗਾ। ਇਸ ਵਿੱਚ ਵੱਖ-ਵੱਖ ਵਿਸ਼ਿਆਂ ਦੇ ਸਟੇਟ ਰਿਸੋਰਸ ਪਰਸਨ ਨਾਲ ਵਿਚਾਰ ਵਟਾਂਦਰਾ ਕਰਕੇ ਗਿਆਰ੍ਹਵੀਂ ਤੇ ਬਾਰ੍ਹਵੀਂ ਦੇ ਪ੍ਰੈਕਟਿਸ ਟੈਸਟ, ਜੋ ਕਿ ਦੋ ਤਰ੍ਹਾਂ ਦੇ ਹੋ ਸਕਦੇ ਨੇ, ਦੀ ਬਣਤਰ ਹੇਠ ਲਿਖੇ ਅਨੁਸਾਰ ਹੋਏਗੀ। ਕਿਹੋ ਜਿਹਾ ਪੇਪਰ ਹੋਏਗਾ ਜੀ ਗਿਆਰ੍ਹਵੀਂ ਤੇ ਬਾਰ੍ਹਵੀਂ ਦਾ? ਟਾਈਪ ਇੱਕ ਇਹੋ ਜਿਹਾ ਪੇਪਰ ਆ ਸਕਦਾ ਹੈ, ਟਾਈਪ ਇੱਕ ਵਰਗਾ, ਜਾਂ ਆਏਗਾ ਟਾਈਪ ਦੋ ਵਰਗਾ। ਟਾਈਪ ਇੱਕ ਵਰਗੇ ਕੁਐਸਚਨ ਵਿੱਚ ਛੇ ਐਮ ਸੀ ਕਿਊ ਆਉਣਗੇ, ਮਲਟੀਪਲ ਚੋਇਸ ਕੁਐਸਚਨ, ਦੋ ਅੰਕ ਆਉਣਗੇ ਤਿੰਨ ਤਿੰਨ ਨੰਬਰ ਦੇ, ਚਾਰ ਅੰਕ ਆਉਣਗੇ ਦੋ ਦੋ, ਚਾਰ ਅੰਕਾਂ ਵਾਲੇ ਦੋ ਪ੍ਰਸ਼ਨ ਹੋਣਗੇ, ਕੁੱਲ ਅੰਕ ਹੋਣਗੇ ਵੀਹ, ਠੀਕ ਹੈ। ਜੇ ਟਾਈਪ ਦੋ ਆਉਂਦਾ ਹੈ ਤਾਂ ਉਹਦੇ 'ਚ ਛੇ ਐਮ ਸੀ ਕਿਊ ਆਉਣਗੇ, ਦੋ ਅੰਕਾਂ ਵਾਲੇ ਚਾਰ ਪ੍ਰਸ਼ਨ ਤੇ ਤਿੰਨ ਅੰਕਾਂ ਵਾਲੇ ਦੋ ਪ੍ਰਸ਼ਨ, ਠੀਕ ਹੈ। ਕੁੱਲ ਅੰਕ ਇਹਦੇ ਵੀ ਵੀਹ ਬਣਨਗੇ। ਸੋ ਸਮਾਂ ਸਵੇਰੇ ਸਾਢੇ ਨੌ ਤੋਂ ਦੁਪਹਿਰ ਬਾਰਾਂ ਵਜੇ ਤੱਕ ਹੈ, ਠੀਕ ਹੈ। ਗਿਆਰ੍ਹਵੀਂ ਤੇ ਬਾਰ੍ਹਵੀਂ ਜਮਾਤ ਦੇ ਜਿਹੜੇ ਵਿਸ਼ਿਆਂ ਦੇ ਬੇਸਲਾਈਨ ਟੈਸਟ ਤੇ ਅਸਾਈਨਮੈਂਟਸ ਮੁੱਖ ਦਫ਼ਤਰ ਤੋਂ ਨਹੀਂ ਭੇਜੇ ਜਾ ਰਹੇ, ਉਹਨਾਂ ਨਾਲ ਸੰਬੰਧਿਤ ਵਿਸ਼ਿਆਂ ਦੇ ਲੈਕਚਰਰ ਸਮੇਂ-ਸਮੇਂ ਤੇ ਤਿਆਰ ਕਰਾ ਲਿਆ ਜਾਏ। ਬੇਟਾ, ਅੰਗਰੇਜ਼ੀ, ਪੰਜਾਬੀ, ਹਿਸਟਰੀ, ਪੋਲੀਟੀਕਲ ਸਾਇੰਸ, geography, economics ਤੇ ਇਸੇ ਤਰ੍ਹਾਂ ਸਾਇੰਸ ਵਿਸ਼ੇ ਸਾਰੇ ਹੀ, ਮੈਡੀਕਲ, ਨਾਨ ਮੈਡੀਕਲ, ਕਮਰਸ, ਮੈਨੂੰ ਲੱਗਦਾ ਇਹਨਾਂ ਸਾਰਿਆਂ ਵਿਸ਼ਿਆਂ ਦਾ ਟੈਸਟ ਹੋਣਾ। ਪੋਲੀਟੀਕਲ ਸਾਇੰਸ ਦੇ ਟੈਸਟਾਂ ਦਾ ਪਹਿਲੇ ਟੈਸਟ ਦੀ ਤਿਆਰੀ ਆਪਾਂ ਥੋੜ੍ਹੀ ਬਹੁਤੀ ਮੈਂ ਕਰਾਵਾਂਗਾ।
ਕੱਲ੍ਹ ਨੂੰ ਤਿੰਨ ਅਕਤੂਬਰ ਨੂੰ ਇੱਕ ਵੀਡੀਓ ਜਿਹੜਾ ਚਲਾ ਕੇ ਆਨਲਾਈਨ ਲਾਈਵ ਕਲਾਸ ਵਿੱਚ। ਬਾਕੀ ਗਿਆਰ੍ਹਵੀਂ ਤੇ ਬਾਰ੍ਹਵੀਂ ਜਮਾਤ ਲਈ ਪੋਲੀਟੀਕਲ ਸਾਇੰਸ ਦੀ ਤਿਆਰੀ ਮੈਂ ਕਰਾਉਣ ਦੀ ਕੋਸ਼ਿਸ਼ ਜ਼ਰੂਰ ਕਰਾਂਗਾ। ਸੋ ਸਾਰੇ ਵਿਦਿਆਰਥੀਆਂ ਨੇ ਟੈਸਟ ਜ਼ਰੂਰ ਦੇਣਾ, ਕੰਪਲਸਰੀ ਟੈਸਟ ਹੈਗਾ ਤੇ ਤਿਆਰੀ ਕਰਕੇ ਦੇਣੀ ਹੈ। ਇੱਕ ਗੱਲ ਹੋਰ ਨੋਟ ਕਰ ਲਓ, ਬਹੁਤ ਜ਼ਿਆਦਾ ਸੰਭਾਵਨਾ ਹੈ ਬਈ ਤੁਹਾਨੂੰ ਇਕੱਤੀ ਮਈ ਇਕੱਤੀ ਮਈ ਤੱਕ ਦਾ ਸਿਲੇਬਸ ਆਏਗਾ, ਕਿਉਂਕਿ ਮੈਂ ਉਸ ਜ਼ੂਮ ਮੀਟਿੰਗ 'ਚ ਹੈਗਾ ਸੀ ਜਿੱਥੇ ਡਿਸਕਸ ਕੀਤਾ ਗਿਆ ਸੀ ਵੀ ਇਕੱਤੀ ਮਈ ਤੱਕ ਦਾ ਸਿਲੇਬਸ ਪਹਿਲੇ ਪ੍ਰੈਕਟਿਸ ਟੈਸਟ ਵਿੱਚ ਪਾਇਆ ਜਾਏ। ਠੀਕ ਹੈ, ਉਸ ਤੋਂ ਬਾਅਦ ਕੀ ਹੁੰਦਾ ਬਾਅਦ ਦੀ ਗੱਲ ਹੈ, ਫਿਲਹਾਲ ਉਹ ਇਹ ਗੱਲ ਹੋਈ ਸੀ ਵੀ ਇਕੱਤੀ ਮਈ ਤੱਕ ਪਾਇਆ ਜਾਏ। ਇਕੱਤੀ ਮਈ ਤੱਕ ਦਾ ਸਿਲੇਬਸ ਤੁਸੀਂ ਜ਼ਰੂਰ ਦੇਖ ਲੈਣਾ। ਜਿਹੜੇ ਮੇਰੇ ਪੋਲੀਟੀਕਲ ਸਾਇੰਸ ਦੇ ਬੱਚੇ ਨੇ, ਉਹਨਾਂ ਵਾਸਤੇ ਮੈਂ ਸਿਲੇਬਸ ਦੱਸ ਦਿੰਦਾ ਵਾਂ ਬਈ ਉਹਨਾਂ ਦਾ ਜਿਹੜਾ ਸਿਲੇਬਸ ਹੈ ਉਹ ਪਹਿਲੇ ਪਲੱਸ ਵਨ ਦੇ ਜਿਹੜੇ ਬੱਚੇ ਨੇ, ਮੈਂ ਇੱਕ ਸੈਕਿੰਡ ਇੱਕ ਸੈਕਿੰਡ ਮੈਂ ਦੇਖਦਾ ਵਾਂ ਜੇ ਮਿਲ ਜਾਂਦਾ ਤੇ। ਹਾਂ, ਜਿਹੜੇ ਪਲੱਸ ਵਨ ਦੇ ਬੱਚੇ ਨੇ ਉਹਨਾਂ ਦਾ ਉਹਨਾਂ ਦੇ ਕਿਹੜੇ ਟੋਪਿਕ ਨੇ? ਪਲੱਸ ਵਨ ਦੇ ਬੱਚਿਆਂ ਦੇ ਮਈ ਤੱਕ ਟੋਪਿਕ ਹੈਗੇ ਆ ਪਹਿਲੇ ਤਿੰਨ ਚੈਪਟਰ, ਰਾਜਨੀਤੀ ਵਿਗਿਆਨ ਵਾਲਾ, ਕਾਨੂੰਨ ਤੇ ਨਿਆਂ ਵਾਲਾ, ਸੁਤੰਤਰਤਾ ਤੇ ਸਮਾਨਤਾ ਵਾਲਾ, ਸਿਰਫ ਤਿੰਨ ਚੈਪਟਰ ਪਹਿਲੇ ਪਲੱਸ ਵਨ 'ਚ। ਇਸੇ ਤਰ੍ਹਾਂ ਪਲੱਸ ਟੂ ਵਿੱਚ ਬੇਟਾ ਚਾਰ ਚੈਪਟਰ ਨੇ, ਪਲੱਸ ਟੂ 'ਚ ਹੋਣਗੇ ਚਾਰ ਚੈਪਟਰ, ਉਹ ਵੀ ਤੁਹਾਨੂੰ ਦੱਸ ਦਿੰਦਾ ਮੈਂ ਕਿਹੜੇ ਆ। ਪੋਲੀਟੀਕਲ ਸਾਇੰਸ ਦੀ ਸਿਰਫ ਗੱਲ ਕਰ ਰਿਹਾ, ਬਾਕੀ ਵਿਸ਼ਿਆਂ ਦਾ ਤੁਸੀਂ ਆਪ ਦੇਖ ਲੈਣਾ। ਇਹ ਨਹੀਂ ਸੀ, ਦੂਜਾ ਸੀਗਾ। ਹਾਂ, ਪੋਲੀਟੀਕਲ ਸਾਇੰਸ ਦੇ ਚਾਰ ਚੈਪਟਰ ਨੇ ਜਿਹੜੇ ਮਈ ਤੱਕ, ਤੁਲਨਾਤਮਕ ਰਾਜਨੀਤੀ, ਰਾਜਨੀਤਿਕ ਸਮਾਜੀਕਰਨ, ਰਾਜਨੀਤਿਕ ਸੱਭਿਆਚਾਰ ਤੇ ਰਾਜਨੀਤਿਕ ਪ੍ਰਣਾਲੀ, ਇਹ ਚਾਰ ਚੈਪਟਰ ਜਿਹੜੇ ਨੇ ਸੀ ਈ ਪੀ ਦਾ ਪ੍ਰੈਕਟਿਸ ਟੈਸਟ ਵਨ ਇਹਨਾਂ ਚੋਂ ਪੁੱਛਿਆ ਜਾ ਸਕਦਾ। So thank you very much. ਵੇਖਦੇ ਰਹੋ Concept Guru AK ਚੈਨਲ। ਜਿਹਨੇ ਸਬਸਕ੍ਰਾਈਬ ਨਹੀਂ ਕਰਾਇਆ, ਜ਼ਰੂਰ ਕਰਵਾ ਲਓ। ਪੋਲੀਟੀਕਲ ਸਾਇੰਸ ਦੀ ਮੈਂ ਤਿਆਰੀ ਦੀ ਜ਼ਿੰਮੇਵਾਰੀ ਲੈਂਦਾ ਵਾਂ, ਤਿਆਰੀ ਜ਼ਰੂਰ ਕਰਾਵਾਂਗਾ। Thank you, keep watching Concept Guru A K. Thank you.